ਬੇਨਤੀ ਹੈ, ਲਗਾਤਾਰ ਵੀਡੀਓ ਸ਼ੇਅਰ ਕਰਿਓ। ਇੱਥੇ ਜੇ ਗੱਲ ਕਰੀਏ ਮਿੱਟੀ ਤੇ ਪਹੁੰਚ ਰਹੀ ਹੈ, ਕਹਿੰਦੇ ਬਾਈ ਹੁਣੀ ਕਹਿੰਦੇ ਮਿੱਟੀ ਦੇ ਗੱਟੇ ਨਹੀਂ ਪਹੁੰਚ ਰਹੇ। ਪਿੰਡਾਂ ਦੇ ਵਿੱਚ ਮਿੱਟੀ ਦੇ ਗੱਟੇ ਪਏ ਨੇ, ਅ, ਫਸੇ ਪਿੰਡ ਹੋ ਕਈ ਪਿੰਡਾਂ ਦੇ ਵਿੱਚ ਪਏ ਨੇ, ਉੱਥੇ ਲੇਬਰ ਦੀ ਘਾਟ ਹੈ, ਤਾਂ ਮਿੱਟੀ ਦੇ ਜਿਹੜੇ ਗੱਟੇ ਇੱਥੇ ਪਹੁੰਚੇ ਜਾਣ, ਕਿਉਂਕਿ ਇੱਕ ਵਾਰ ਦਿਖਾਇਆ ਜਾਵੇ ਬਾਈ ਜੀ ਗੱਲ।
ਵੀਰੇ, ਇੱਕ ਬੇਨਤੀ ਸੁਣਿਓ ਮਾੜੀ, ਸਾਰਿਆਂ ਨੂੰ ਬੇਨਤੀ ਆ, ਜਿਹਦੀ ਕੋਈ ਵੀ ਟਰੈਕਟਰ ਟਰਾਲੀ ਰੋਡ ਦੇ ਉੱਪਰ ਖੜੀ ਆ, ਉਹਨੂੰ ਸਾਈਡ ਤੇ ਕਰਿਓ। ਪਿੱਛੇ ਨਾ ਥੈਲਿਆਂ ਦੇ ਭਰੀਆਂ ਹੋਈਆਂ ਟਰਾਲੀਆਂ ਖੜੀਆਂ, ਉਹਨਾਂ ਨੂੰ ਅੱਗੇ ਆਉਣ ਦਿਓ। ਬਾਈ ਬਣ ਕੇ ਬੇਨਤੀ ਆ, ਜੇ ਤੁਹਾਡੇ ਨਾਲ ਦਾ ਕੋਈ ਬੰਦਾ ਹੈਗਾ, ਉਹਨੂੰ ਫੋਨ ਕਰੋ। ਲਾਗੇ ਤਾਗੇ ਤੇ ਸਰਪੰਚ ਸਾਹਿਬਾਂ ਨੂੰ ਫੋਨ ਕਰਕੇ ਦੱਸੋ ਵੀ ਇੱਥੇ ਥੈਲਿਆਂ ਦੀ ਕਿੰਨੀ ਜ਼ਰੂਰਤ ਆ।
ਬਹੁਤ ਬੇਨਤੀ ਹੈ ਵੀ ਗੱਟੇ ਲੈ ਕੇ ਮਿੱਟੀ ਦੇ ਪਿੰਡਾਂ ਦੇ ਵਿੱਚੋਂ ਫਸਿਆ ਬੰਨ ਦੇ ਉੱਪਰ ਪਹੁੰਚੋ। ਹਜੇ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਸੰਗਤ ਬਹੁਤ ਹੈ। ਮਿੱਟੀ ਦੇ ਗੱਟੇ ਲੈ ਕੇ ਅਗਰ ਪਹੁੰਚਦੇ ਹੋ ਤਾਂ ਇਹ ਬੰਨ ਨੂੰ ਰੋਕ ਲਾਈ ਜਾ ਸਕਦੀ ਹੈ। ਸੋ ਬੇਨਤੀ।
ਠੀਕ ਆ ਜੀ, ਇਹਨਾਂ ਸਰਕਾਰਾਂ ਨੇ ਸਾਡਾ ਫੁੱਦੂ ਬਣਾਇਆ ਪਿਆ ਲੋਕਾਂ ਦਾ।
ਦਰਿਆ ਦੇ ਵਿੱਚ ਖੜੇ ਨੇ, ਫਿਰ ਵੀ ਨਹੀਂ ਡਰਦੇ, ਹੌਸਲੇ ਬੁਲੰਦ ਨੇ ਇਹਨਾਂ ਦੇ।
ਦੇਖੋ ਕਿੰਨੇ ਹੌਸਲੇ ਬੁਲੰਦ ਆ ਮੁੰਡੇ, ਤੇ ਕਹ ਗਿਰਦੀਆਂ ਤੇ ਕਹ ਗਿਰਦੇ ਬਾਵਜੂਦ ਵੀ ਵਿੱਚ ਖੜੇ ਆ ਮੁੰਡੇ।
ਹਾਂ, ਬਿਲਕੁਲ ਵੀਰੇ, ਦੋ ਢਾਈ ਫੁੱਟ ਆ, ਬਹੁਤ ਸਥਿਤੀ ਨਾਜ਼ੁਕ ਆ ਮੇਰਾ ਵੀਰ, ਪਰ ਜਨਤਾ ਇੱਥੇ ਸਵਾਦ ਲੈਣ ਵਾਲੀ ਜ਼ਿਆਦਾ ਵੀਰੇ, ਸੇਵਾ ਵਾਲੇ ਬੰਦੇ ਬਹੁਤ ਘੱਟ ਆ ਯਾਰ। ਆਹ ਤੁਹਾਡੇ
ਜ਼ਰੂਰੀ ਨੇ ਬਾਈ ਜੀ।
ਬਾਈ ਜੀ, ਗੱਲ ਕਰੀਏ ਜਮਾ ਹੀ ਨੇੜੇ ਜੇ ਕਿ ਕਿੱਕਰ ਬੜੀ ਚੱਲੀ ਖੜੀ ਦੀ, ਮੈਂ ਨਾ ਸਵੇਰੇ ਉੱਥੇ ਖੜੇ ਸੀ, ਆਪਾਂ ਇੰਟਰਵਿਊ ਕਰ ਰਹੇ ਸੀਗੇ।
ਹੁਣ ਪਾਣੀ ਦੇਖੋ ਕਿੱਥੇ ਆ ਰਿਹਾ, ਪਾਣੀ ਘੁੰਮ ਕੇ ਕਿੱਥੇ ਆ ਰਿਹਾ ਬਾਈ ਜੀ, ਬਹੁਤ ਬੁਰਾ ਹਾਲ ਆ।
ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਡੀਸੀ ਸਾਹਿਬ ਨੂੰ ਵੀ ਬੇਨਤੀ ਹੈ, ਐਸਐਸਪੀ ਸਾਹਿਬ ਨੂੰ ਔਰ ਐਸਡੀਐਮ ਸਾਹਿਬ ਨੂੰ ਬੇਨਤੀ ਹੈ ਵੀ ਪ੍ਰਸ਼ਾਸਨ ਭੇਜੋ ਜਲਦ ਤੋਂ ਜਲਦ ਇੱਥੇ।
ਵੀਰ ਜੀ, ਪ੍ਰਸ਼ਾਸਨ ਦੀ ਲੋੜ ਆ ਸਾਨੂੰ, ਪ੍ਰਸ਼ਾਸਨ ਆ ਕੇ ਇੱਥੇ ਦੇਖੇ ਵੀ ਕੀ ਹਾਲ ਹੋਇਆ ਪਿਆ, ਠੀਕ ਆ ਨਾ? ਤਾਂ ਪਾਣੀ ਦਾ ਵਹਾਅ ਉਧਰ ਨੂੰ ਹੋ ਜਾਵੇ, ਠੀਕ ਆ? ਪਰ ਇਹ ਸਰਕਾਰ ਚਾਹੁੰਦੀ ਨਹੀਂ ਵੀ ਇਹ ਲੋਕ ਬਚੇ ਰਹਿਣ। ਇਹ ਸਰਕਾਰ ਕਹਿੰਦੀ ਆ ਵੀ ਇਹ ਡੁੱਬ ਜਾਣ, ਇਹ ਜਨਤਾ ਮਰ ਜਾਵੇ। ਇਹਨਾਂ ਨੇ ਝੋਲੀਆਂ ਭਰ ਲੀਆਂ ਆਪਣੀਆਂ ਰੇਤਾ ਚਕਾ ਚਕਾ ਕੇ। ਹੁਣ ਕਿਸੇ ਜ਼ਿਮੀਂਦਾਰ ਨੂੰ ਪੁੱਛਿਆ ਇਹਨਾਂ ਨੇ ਵੀ ਅਸੀਂ ਤੁਹਾ- ਤੁਸੀਂ ਰੇਤਾ ਲੈ ਕੇ ਆਉਨੇ ਆ, ਮਿੱਟੀ ਲੈ ਕੇ ਆਉਨੇ ਆ, ਵੀ ਅਸੀਂ ਤੁਹਾਨੂੰ ਪੈਸੇ ਦਈਏ? ਕਿਸੇ ਸਾਲੇ ਨੇ ਪੈਸਾ ਨਹੀਂ ਦਿੱਤਾ ਉਰੇ ਹੁਣ ਤੱਕ, ਠੀਕ ਆ ਬਾਈ? ਤੁਸੀਂ ਦੇਖ ਲਓ ਕਿੰਨਾ ਬੁਰਾ ਹਾਲ ਹੈ ਲੋਕਾਂ ਦਾ। ਆਹ ਦੇਖੋ ਨਾਲੇ ਲੱਗ ਚੱਲਿਆ ਹੁਣ, ਤੁਸੀਂ ਦੇਖਦੇ ਆ ਨਾ। ਇਹ ਬਾਈ ਇਹ ਗਵਰਨਮੈਂਟ ਦੀ ਸਾਜ਼ਿਸ਼ ਆ, ਠੀਕ ਆ ਨਾ? ਇਹਨਾਂ ਲੋਕਾਂ ਨੂੰ, ਸਾਨੂੰ ਲੋਕਾਂ ਨੂੰ ਡੋਬਣ ਵਾਸਤੇ, ਠੀਕ ਆ ਨਾ? ਇਹਨਾਂ ਨੂੰ ਚਾਹੀਦਾ ਵੀ ਉੱਥੇ ਚਾਰ ਪੰਜ ਬੰਬ ਸਿੱਟੇ ਹੋਣੇ। ਸਰਕਾਰ ਨੂੰ ਕਿਹੜੀ ਗੱਲ ਦਾ? ਜਿੰਨੀ ਵੀ ਜਨਤਾ ਹੋ ਸਕਦੀ ਆ, ਅਸੀਂ ਅਪੀਲ ਕਰਦੇ ਆ, ਜਿੱਥੇ ਤੱਕ ਵੀ ਇਹ ਵੀਡੀਓ ਜਾ ਰਹੀ ਆ, ਉੱਥੇ ਤੱਕ ਜਨਤਾ ਆ ਸਕਦੀ ਆ, ਜੇਕਰ ਆਪਣਾ ਇਲਾਕਾ ਬਚਾਣਾ, ਨਹੀਂ ਤਾਂ ਦਸ ਦਸ ਫੁੱਟ ਹਰ ਇੱਕ ਪਿੰਡ ਵਿੱਚ ਪਾਣੀ ਚਲ ਜਾਣਾ ਵੀਰੇ ਘਾਟਾ।
ਸੋ ਬੇਨਤੀ ਹੈ, ਲਗਾਤਾਰ ਵੀਡੀਓ ਸ਼ੇਅਰ ਕਰਿਓ। ਇੱਥੇ ਜੇ ਗੱਲ ਕਰੀਏ ਮਿੱਟੀ ਤੇ ਪਹੁੰਚ ਰਹੀ ਹੈ, ਕਹਿੰਦੇ ਬਾਈ ਹੁਣੀ ਕਹਿੰਦੇ ਮਿੱਟੀ ਦੇ ਗੱਟੇ ਨਹੀਂ ਪਹੁੰਚ ਰਹੇ। ਪਿੰਡਾਂ ਦੇ ਵਿੱਚ ਮਿੱਟੀ ਦੇ ਗੱਟੇ ਪਏ ਨੇ, ਅ, ਫਸੇ ਪਿੰਡ ਹੋ ਕਈ ਪਿੰਡਾਂ ਦੇ ਵਿੱਚ ਪਏ ਨੇ, ਉੱਥੇ ਲੇਬਰ ਦੀ ਘਾਟ ਹੈ, ਤਾਂ ਮਿੱਟੀ ਦੇ ਜਿਹੜੇ ਗੱਟੇ ਇੱਥੇ ਪਹੁੰਚੇ ਜਾਣ, ਕਿਉਂਕਿ ਇੱਕ ਵਾਰ ਦਿਖਾਇਆ ਜਾਵੇ ਬਾਈ ਜੀ ਗੱਲ ਕਰ।
ਡੇਢ ਫੁੱਟ ਦਾ ਵੀਰੇ ਫਾਸਲਾ ਰਹਿ ਗਿਆ ਬਸ, ਜ਼ਿਆਦਾ ਨਹੀਂ ਹੈਗਾ। ਜਿੰਨੀ ਵੀ ਜਨਤਾ ਹੋ ਸਕਦੀ ਆ, ਅਸੀਂ ਅਪੀਲ ਕਰਦੇ ਆ, ਜਿੱਥੇ ਤੱਕ ਵੀ ਇਹ ਵੀਡੀਓ ਜਾ ਰਹੀ ਆ, ਉੱਥੇ ਤੱਕ ਜਨਤਾ ਆ ਸਕਦੀ ਆ, ਜੇਕਰ ਆਪਣਾ ਇਲਾਕਾ ਬਚਾਣਾ, ਨਹੀਂ ਤਾਂ ਦਸ ਦਸ ਫੁੱਟ ਹਰ ਇੱਕ ਪਿੰਡ ਵਿੱਚ ਪਾਣੀ ਚਲ ਜਾਣਾ ਵੀਰੇ ਇਹ ਗੱਲ ਸੋਚ ਲਓ, ਸਮਝ ਲਓ, ਜਿੱਥੇ ਤੱਕ ਵੀ ਵੀਡੀਓ ਦੀ ਲਾਈਵ ਚੱਲ ਰਹੀ ਆ ਉੱਥੇ ਤੱਕ ਹੁਣ ਜਿਹੜੇ ਇੰਤਜ਼ਾਮ ਕਰ ਰਹੇ ਆ ਉਹ ਫਟਾਫਟ ਇੰਤਜ਼ਾਮ ਕਰਕੇ ਜਿੰਨਾ ਵੀ ਹੋ ਸਕਦਾ ਇੱਥੇ ਮਿੱਟੀ ਦੇ ਰੇਤੇ ਪਜਾਣ, ਥੈਲੇ ਪਜਾਣ ਵੀਰੇ।
ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਡੀਸੀ ਸਾਹਿਬ ਨੂੰ ਵੀ ਬੇਨਤੀ ਹੈ, ਐਸਐਸਪੀ ਸਾਹਿਬ ਨੂੰ ਔਰ ਐਸਡੀਐਮ ਸਾਹਿਬ ਨੂੰ ਬੇਨਤੀ ਹੈ ਵੀ ਪ੍ਰਸ਼ਾਸਨ ਭੇਜੋ ਜਲਦ ਤੋਂ ਜਲਦ ਇੱਥੇ।
ਵੀਰ ਜੀ ਪ੍ਰਸ਼ਾਸਨ ਦੀ ਲੋੜ ਆ ਸਾਨੂੰ, ਪ੍ਰਸ਼ਾਸਨ ਆ ਕੇ ਇੱਥੇ ਦੇਖੇ ਵੀ ਕੀ ਹਾਲ ਹੋਇਆ ਪਿਆ। ਅਸੀਂ ਦੇਖਦੇ ਆ ਪ੍ਰਸ਼ਾਸਨ ਦੇ ਪੰਜ ਦਸ ਬੰਦੇ ਹੀ ਆ, ਕੋਈ ਜ਼ਿਆਦਾ ਨਹੀਂ ਹੈਗੇ, ਤੁਸੀਂ ਵੀ ਦੇਖਦੇ ਹੀ ਆ। ਠੀਕ ਆ ਜੀ, ਪ੍ਰਸ਼ਾਸਨ ਸਿਰਫ ਇੱਥੇ ਕੀ ਕਰਦਾ, ਤਮਾਸ਼ਾ ਦੇਖ ਰਿਹਾ ਲੋਕਾਂ ਦਾ। ਠੀਕ ਆ ਜੀ, ਉਹਨਾਂ ਨੇ ਕਿਸੇ ਦੀ ਕੋਈ ਹੈਲਪ ਨਹੀਂ ਕਰੀ ਜੱਜ ਨਾਲ। ਠੀਕ ਆ ਜੀ, ਸਿਰਫ ਕਿਸੇ ਨੂੰ ਇੱਧਰ ਨੂੰ ਭਜਾਉਂਦੇ ਆ, ਕਿਸੇ ਨੂੰ ਇੱਧਰ ਨੂੰ ਭਜਾਉਂਦੇ ਆ, ਉਹ ਕੀ ਕਰਦਾ, ਤਮਾਸ਼ਾ ਦੇਖਦੇ ਆ ਲੋਕਾਂ ਦਾ। ਠੀਕ ਆ ਵੀਰ ਜੀ।
ਬਾਈ ਜੀ ਗੱਲ ਕਰੀਏ, ਲੋੜ ਆ ਉਰੇ ਹੁਣ ਗੱਟਿਆਂ ਦੀ ਲੋੜ ਹੈ?
ਇਹ ਬਹੁਤ ਜ਼ਰੂਰੀ ਲੋੜ ਆ ਯਾਰ, ਵੀਰ ਬਣ ਕੇ ਬੇਨਤੀ ਆ ਸਭ ਨੂੰ ਯਾਰ, ਬਹੁਤ ਜ਼ਰੂਰੀ ਆ ਗੱਟੇ ਦਾ, ਬਹੁਤ ਜ਼ਰੂਰੀ ਨੇ ਬਾਈ ਜੀ।
ਬਾਈ ਜੀ ਗੱਲ ਕਰੀਏ, ਜਮਾ ਹੀ ਨੇੜੇ ਜੇ ਕਿੱਕਰ ਬਣੀ ਚੱਲੀ ਖੜੀ ਦੀ, ਮੈਂ ਨਾ ਸਵੇਰੇ ਉੱਥੇ ਖੜੇ ਸੀ ਆਪਾਂ, ਇੰਟਰਵਿਊ ਕਰ ਰਹੇ ਸੀਗੇ।
ਹੁਣ ਪਾਣੀ ਦੇਖੋ ਕਿੱਥੇ ਆ ਰਿਹਾ, ਪਾਣੀ ਘੁੰਮ ਕੇ ਕਿੱਥੇ ਆ ਰਿਹਾ ਬਾਈ ਜੀ, ਬਹੁਤ ਬੁਰਾ ਹਾਲ ਆ।
ਹਾਂ, ਸੰਗਤਾਂ ਵੱਲੋਂ ਸਮੋਸੇ ਵਰਤਾਏ ਜਾ ਰਹੇ ਨੇ।
ਉੱਤੇ ਜਿਹੜੀ ਸੰਗਤ
ਬਾਈ ਸੰਗਤ ਨੂੰ ਬਤਾ ਦਿਓ।
ਬਾਈ ਜੀ ਜਾਣੀ ਗੱਟਿਆਂ ਦੀ ਤਾਂ ਪਿੰਡਾਂ ਦੇ ਵਿੱਚ ਵੀ ਬੇਨਤੀ ਹੈ, ਤੁਹਾਡੀ ਵੀਡੀਓ ਜਿੱਥੇ ਤੱਕ ਵੀ ਜਾਂਦੀ ਹੈ ਸ਼ੇਅਰ ਕਰਕੇ ਜ਼ਰੂਰ ਇੱਥੇ ਗੱਟੇ ਪਹੁੰਚਾਏ ਜਾਣ, ਬਹੁਤ ਜ਼ਰੂਰੀ ਹੈ,
ਬਹੁਤ ਜ਼ਰੂਰੀ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ
ਦੇਖੋ। ਸੁਖਬੀਰ ਬਾਦਲ ਕਹਿੰਦੇ ਵੀ ਇੱਥੇ ਅਸੀਂ ਪੰਜ ਸੌ ਬੰਦਾ ਭੇਜਾਂਗੇ, ਉਹ ਹੈ ਤਾਂ ਇੱਕ ਬੰਦਾ ਵੀ ਨਹੀਂ ਭੇਜਿਆ ਉਹਨਾਂ ਦਾ ਹੈ। ਅਸੀਂ ਲੱਖਾਂ ਨੂੰ ਕਿਆ ਕਰਨਾ ਇਹਨਾਂ ਨੂੰ, ਜਦ ਅਸੀਂ ਹਟ ਜਾਣਾ ਪਏ ਇੱਥੇ।
ਆਏ ਪਏ ਆ ਕਹਿੰਦੇ ਪਿੱਛੇ ਪੈਟਰੋਲ
ਕੋਈ ਨਹੀਂ ਆਇਆ ਸਾਨੂੰ ਤਾਂ ਹੁਣ ਤੱਕ ਦਿਖਿਆ ਨਹੀਂ, ਨਾ ਉਹਨਾਂ ਦੀ ਕੋਈ ਪਰਚੀ ਲੱਗੀ ਹੋਆ ਨਾ ਕੋਈ ਕੁਛ ਆਏ ਹੋਏ ਨੇ। ਬਈ ਸਾਨੂੰ ਨਹੀਂ ਪਤਾ ਹੈਗਾ ਇਸ ਚੀਜ਼ ਬਾਰੇ, ਬਈ ਪੰਜ ਦਸ ਆਏ ਹੋਣਗੇ ਅਸੀਂ ਕਹਿੰਦੇ ਆ ਮੰਨਦੇ ਆ, ਪਰ ਉਹਨਾਂ ਦੀ ਟੀਮ ਸਾਨੂੰ ਦਿਖਦੀ ਨਹੀਂ ਯਾਰ ਵੀਰੇ। ਦੇਖੋ ਕਿੰਨੇ ਮੁੰਡੇ ਨੌ ਇਹ ਇਹ ਪੰਜਾਬ ਵਾਲੇ ਪਤਾ ਕੀ ਕਹਿੰਦੇ ਆ, ਜਿਹੜੇ ਬੜੇ ਬੜੇ ਲੀਡਰ ਆ, ਇਹਨਾਂ ਨੇ ਕਹਿੰਦੇ ਵੀ ਨਸ਼ੇ ਵਾਲੇ ਮੁੰਡੇ ਆ। ਆ ਦੇਖਦਾ ਕੋਈ ਨਸ਼ੇ ਵਾਲਾ ਮੁੰਡਾ ਤੁਹਾਨੂੰ? ਸਾਰੇ ਮੁੰਡੇ ਨੌਜਵਾਨ ਲੱਗੇ ਹੋਏ ਆ, ਸਾਰੇ ਮਿਹਨਤੀ ਆ।
ਮਿਹਨਤੀ ਹੈ ਕਿਤੇ ਨਾ
ਦੇਖੋ ਇੱਕ ਦੇ ਇੱਕ ਚੜਤਾ ਮੁੰਡਾ। ਠੀਕ ਆ ਜੀ, ਇਹਨਾਂ ਸਰਕਾਰਾਂ ਨੇ ਸਾਡਾ ਫੁੱਦੂ ਬਣਾਇਆ ਪਿਆ ਲੋਕਾਂ ਦਾ।
ਦਰਿਆ ਦੇ ਵਿੱਚ ਖੜੇ ਨੇ ਫਿਰ ਵੀ ਨਹੀਂ ਡਰਦੇ, ਹੌਸਲੇ ਬੁਲੰਦ ਨੇ।
ਦੇਖੋ ਕਿੰਨੇ ਹੌਸਲੇ ਬੁਲੰਦ ਆ ਮੁੰਡੇ, ਤੇ ਕਹ ਗਿਰਦੀਆਂ ਤੇ ਕਹ ਗਿਰਦੇ ਬਾਵਜੂਦ ਵੀ ਵਿੱਚ ਖੜੇ ਆ ਮੁੰਡੇ। ਠੀਕ ਆ ਵੀਰ ਜੀ।
ਸੋ ਵੱਧ ਤੋਂ ਵੱਧ ਵੀਡੀਓ ਨੂੰ ਆਪਾਂ ਬਣਾਉਣੀ ਚਾਹੁੰਦੇ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਉਹਨਾਂ ਸੱਜਣਾ ਮਿੱਤਰਾਂ ਤੱਕ ਪਹੁੰਚਾਇਓ ਜਿਹੜੇ ਫਸਿਆ ਪਹੁੰਚ ਸਕਦੇ ਨੇ ਗੱਟੇ ਲੈ ਕੇ। ਮਿੱਟੀ ਪਹੁੰਚ ਰਹੀ ਹੈ, ਫਸਿਆ ਇੱਥੇ ਗੱਟੇ ਨਹੀਂ ਪਹੁੰਚ ਰਹੇ। ਬੰਨ ਦਾ ਸਿਰਫ ਦੋ ਢਾਈ ਫੁੱਟ ਦਾ ਹੀ ਏਰੀਆ ਰਹਿ ਗਿਆ, ਹਾਰ ਲਗਾਤਾਰ ਪੈ ਰਹੀ ਹੈ, ਹਜੇ ਕੋਈ ਬੰਨ ਟੁੱਟਿਆ ਨਹੀਂ ਹੈਗਾ, ਕੋਈ ਅਫਵਾਹ ਨਾ ਉਠਾਇਓ ਵੀ ਬੰਨ ਟੁੱਟ ਗਿਆ, ਹਜੇ ਬੰਨ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਸੋ ਵੱਧ ਤੋਂ ਵੱਧ ਵੱਧ ਤੋਂ ਵੱਧ ਬੇਨਤੀ ਹੈ ਵੀ ਗੱਟੇ ਲੈ ਕੇ ਮਿੱਟੀ ਦੇ ਪਿੰਡਾਂ ਦੇ ਵਿੱਚੋਂ ਫਸਿਆ ਬੰਨ ਦੇ ਉੱਪਰ ਪਹੁੰਚੋ, ਹਜੇ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਸੰਗਤ ਬਹੁਤ ਹੈ। ਮਿੱਟੀ ਦੇ ਗੱਟੇ ਲੈ ਕੇ ਅਗਰ ਪਹੁੰਚਦੇ ਹੋ ਤਾਂ ਇਹ ਬੰਨ ਨੂੰ ਰੋਕ ਲਾਈ ਜਾ ਸਕਦੀ ਹੈ। ਸੋ ਬੇਨਤੀ ਹੈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਫਸਿਆ ਬੰਨ ਦੇ ਉੱਪਰ ਪਹੁੰਚੋ। ਧੰਨਵਾਦ ਜੀ।
ਵੀਰੇ ਇੱਕ ਬੇਨਤੀ ਸੁਣਿਓ ਮਾੜੀ, ਸਾਰਿਆਂ ਨੂੰ ਬੇਨਤੀ ਆ, ਜਿਹਦੀ ਕੋਈ ਵੀ ਟਰੈਕਟਰ ਟਰਾਲੀ ਰੋਡ ਦੇ ਉੱਪਰ ਖੜੀ ਆ ਉਹਨੂੰ ਸਾਈਡ ਤੇ ਕਰਿਓ, ਪਿੱਛੇ ਨਾ ਥੈਲਿਆਂ ਦੇ ਭਰੀਆਂ ਹੋਈਆਂ ਟਰਾਲੀਆਂ ਖੜੀਆਂ, ਉਹਨਾਂ ਨੂੰ ਅੱਗੇ ਆਉਣ ਤੋਂ।
ਬਾਈ ਬਣ ਕੇ ਬੇਨਤੀ ਆ, ਜੇ ਤੁਹਾਡੇ ਨਾਲ ਦਾ ਕੋਈ ਬੰਦਾ ਹੈਗਾ ਉਹਨੂੰ ਫੋਨ ਕਰੋ, ਲਾਗੇ ਤਾਗੇ ਤੇ ਸਰਪੰਚ ਸਾਹਿਬਾਂ ਨੂੰ ਫੋਨ ਕਰਕੇ ਦੱਸੋ ਵੀ ਇੱਥੇ ਥੈਲਿਆਂ ਦੀ ਕਿੰਨੀ ਜ਼ਰੂਰਤ ਆ। ਹੁਣ ਪਿਛਲੇ ਦੋ ਘੰਟੇ ਤੋਂ ਕੀ ਕੰਡੀਸ਼ਨ ਆ, ਤੁਸੀਂ ਸਾਰੇ ਵਾਕਫ ਆ। ਉੱਥੇ ਜਾ ਕੇ ਆ ਬਾਈ ਮਿੱਟੀ ਵਾਲੇ ਟਰਾਲੀ ਵਾਲੇ ਪਿੱਛੇ ਰੋਕ ਲਓ ਬਾਈ ਬਣ ਕੇ, ਮਿਹਰਬਾਨੀ ਆ ਤੁਹਾਡੀ ਬਹੁਤ ਬਹੁਤ, ਰੋਕ ਲਓ ਪਿੱਛੇ।
ਬਸ ਦੋ ਹੀ ਟਰਾਲੀਆਂ ਸੀਗੀਆਂ। ਤੁਸੀਂ ਨਾ ਲੇਬਰ ਭੇਜੋ ਸਕੂਲ ਦੇ ਵਿੱਚ, ਸਕੂਲ ਦੇ ਵਿੱਚ ਉੱਥੇ ਲੇਬਰ ਲੋਡ ਕਰਨ ਲਈ ਚਾਹੀਦੀ ਹੈ, ਲੇਬਰ ਹੈ ਨਹੀਂ ਉੱਥੇ। ਕਰੋ ਅਨਾਉਂਸਮੈਂਟ ਛੇਤੀ, ਸਾਡੀਆਂ ਟਰਾਲੀਆਂ ਲੱਗੀਆਂ ਖੜੀਆਂ।
ਵੀਰੇ ਇੱਕ ਗੱਲ ਸੁਣਿਓ ਗੌਰ ਨਾਲ, ਮੈਂ ਧਿਆਨ ਦਿਓ, ਸਕੂਲ ਦੇ ਵਿੱਚ ਸਾਰਾ ਕੁਝ ਭਰਿਆ ਪਿਆ ਮਿੱਟੀ ਵਾਲੇ ਥੈਲੇ।
ਕਰੋ
ਆ ਵੀਰ ਖੜਾ ਇੱਥੇ ਨਾਲ ਕੰਟੈਕਟ ਕਰਕੇ ਜਾਓ, ਚਾਲੀ ਪੰਜਾਹ ਸੌ ਬੰਦਾ ਵੀਰ ਨਾਲ ਹੰਬਾ ਮਾਰੋ, ਤੁਰੋ ਮੜੇ ਨਾਲ ਤਾਂ ਹੀ ਫਾਇਦਾ, ਪਾਣੀ ਵੱਲ ਦੇਖੇ ਨਾਲ ਕੋਈ ਹੱਲ ਨਹੀਂ ਹੋਣਾ ਵੀਰੇ, ਜਾਓ
ਗੁਰਦੁਆਰਾ ਗੁਰਦੁਆਰਾ ਸਾਹਿਬ ਆ ਜਾਓ, ਗੁਰਦੁਆਰਾ ਸਾਹਿਬ ਦੇ ਵਿੱਚ
ਪਾਓ ਪਾਓ ਵੀ ਉੱਤੇ
ਆ ਸਕੂਲ ਦੇ ਵਿੱਚ ਥੈਲੇ ਭਰੇ ਹੋਏ ਨੇ।
ਥੈਲਿਆਂ ਦੀ ਕਮੀ ਹੋ ਰਹੀ ਹੈ ਥੈਲਿਆਂ ਦੀ।
ਥੈਲੇ ਵਾਧੂ ਭਰਿਆ ਵੀਰੇ, ਲੇਬਰ ਹੈ ਨਹੀਂ ਸਾਡੇ ਆ ਗੁਰਦੁਆਰਾ ਸਾਹਿਬ ਵਾਧੂ ਭਰੇ ਗੱਟੇ ਭਰੇ ਆ ਵੀਰੇ ਪਏ, ਪਰ ਇੱਥੋਂ ਜਨਤਾ ਜਾਣੀ ਰਹੀ, ਰੀਲਾਂ ਵਾਲੇ ਜ਼ਿਆਦਾ ਵੀਰੇ ਵੀਰ ਜਿੰਨੀ।
ਹਾਂ ਬਾਈ ਕਿ-
ਹਾਂ ਬਿਲਕੁਲ ਵੀਰੇ, ਦੋ ਢਾਈ ਫੁੱਟੀ ਆ, ਬਹੁਤ ਸਥਿਤੀ ਨਾਜ਼ੁਕ ਆ ਮੇਰਾ ਵੀਰ, ਪਰ ਜਨਤਾ ਇੱਥੇ ਸਵਾਦ ਲੈਣ ਵਾਲੀ ਜ਼ਿਆਦਾ ਵੀਰੇ, ਸੇਵਾ ਵਾਲੇ ਬੰਦੇ ਬਹੁਤ ਘੱਟ ਆ ਯਾਰ।
ਹਾਂ,
ਆ ਤੁਹਾਡੇ ਸਾਹਮਣੇ ਆ
ਨਹੀਂ ਮਾੜਾ ਜਿਹਾ ਕਰੋ, ਹੰਬਲਾ ਮਾਰੋ ਬਾਈ, ਇਕੱਠੇ ਕਰਕੇ ਲੈ ਕੇ ਜਾਓ ਕਿਸੇ ਤਰੀਕੇ ਨਾਲ।
ਭਾਈ, ਮੰਨਦੇ ਨਹੀਂ, ਤੁਹਾਡੇ ਸਾਹਮਣੇ ਹੱਥ ਬੰਨੀ ਖੜੇ ਯਾਰ। ਚੱਲ ਵੀਰੇ ਚਲੋ।
ਬਜ਼ੁਰਗੋ, ਕਿਵੇਂ ਦੇ ਹਾਲਾਤ ਨੇ? ਜਮੇ ਨੇੜੇ ਆ ਰਹੇ, ਬੰਨ ਦਾ ਖਾਰ ਲਗਾਤਾਰ ਵੱਧ ਰਹੀ ਹੈ।
ਬਹੁਤ ਨੇੜੇ, ਬਹੁਤ ਨੇੜੇ ਆ ਰਿਹਾ, ਬਹੁਤ ਆ ਰਿਹਾ, ਨੇੜੇ ਨੇੜੇ ਆ ਰਿਹਾ ਭਾਈ।
ਵੀਰੇ ਨਹੀਂ ਵੀਰੇ ਬੇਨਤੀ ਆ, ਇਹਨੂੰ ਖਿੱਚ ਕੇ ਲੈ ਜਾ ਅੱਗੇ ਨੂੰ।
ਹਾਂ
ਭਾਈ ਜੇ ਸਰਕਾਰ ਚਾਵੇ ਨਾ ਇਹ ਤਾਂ ਹੁਣ ਇਸ ਕੰਮ ਨੂੰ ਰੋਕ ਸਕਦੀ ਆ, ਠੀਕ ਆ ਨਾ?
ਹਾਂ
ਤਾਂ ਪਾਣੀ ਦਾ ਵਹਾਅ ਉੱਧਰ ਨੂੰ ਹੋ ਜਾਵੇ, ਠੀਕ ਆ?
ਹੂੰ
ਪਰ ਇਹ ਸਰਕਾਰ ਚਾਹੁੰਦੀ ਨਹੀਂ ਵੀ ਇਹ ਲੋਕ ਬਚੇ ਰਹਿਣ।
ਹੂੰ ਹੂੰ
ਇਹ ਸਰਕਾਰ ਕਹਿੰਦੀ ਆ ਵੀ ਇਹ ਡੁੱਬ ਜਾਣ, ਇਹ ਜਨਤਾ ਮਰ ਜਾਵੇ।
ਹੂੰ
ਇਹਨਾਂ ਨੇ ਝੋਲੀਆਂ ਭਰ ਲੀਆਂ ਆਪਣੀਆਂ ਰੇਤਾ ਚਕਾ ਚਕਾ ਕੇ।
ਹੂੰ ਹੂੰ
ਹੁਣ ਕਿਸੇ ਜ਼ਿਮੀਂਦਾਰ ਨੂੰ ਪੁੱਛਿਆ ਇਹਨਾਂ ਨੇ ਵੀ ਅਸੀਂ ਤੁਸੀਂ ਰੇਤਾ ਲੈ ਕੇ ਆਉਨੇ ਆ, ਮਿੱਟੀ ਲੈ ਕੇ ਆਉਨੇ ਆ, ਵੀ ਅਸੀਂ ਤੁਹਾਨੂੰ ਪੈਸੇ ਦਈਏ?
ਹੂੰ
ਕਿਸੇ ਸਾਲੇ ਨੇ ਪੈਸਾ ਨਹੀਂ ਦਿੱਤਾ ਉਰੇ ਹੁਣ ਤੱਕ, ਠੀਕ ਆ ਬਾਈ?
ਹੂੰ
ਤੁਸੀਂ ਦੇਖ ਲਓ ਕਿੰਨਾ ਬੁਰਾ ਹਾਲ ਹੈ ਲੋਕਾਂ ਦਾ। ਆਹ ਦੇਖੋ ਨਾਲੇ ਲੱਗ ਚੱਲਿਆ ਹੁਣ, ਤੁਸੀਂ ਦੇਖਦੇ ਆ ਨਾ। ਇਹ ਬਾਈ ਇਹ ਗਵਰਨਮੈਂਟ ਦੀ ਸਾਜ਼ਿਸ਼ ਆ, ਠੀਕ ਆ ਨਾ? ਇਹਨਾਂ ਲੋਕਾਂ ਨੂੰ, ਸਾਨੂੰ ਲੋਕਾਂ ਨੂੰ ਡੋਬਣ ਵਾਸਤੇ, ਠੀਕ ਆ ਨਾ?
ਹੂੰ
ਇਹਨਾਂ ਨੂੰ ਚਾਹੀਦਾ ਵੀ ਉੱਥੇ ਚਾਰ ਪੰਜ ਬੰਬ ਸਿੱਟੇ ਹੋਣੇ, ਸਰਕਾਰ ਨੂੰ ਕਿਹੜੀ ਗੱਲ ਦਾ ਘਾਟਾ?
ਸੋ ਬੇਨਤੀ ਹੈ ਲਗਾਤਾਰ ਵੀਡੀਓ ਸ਼ੇਅਰ ਕਰਿਓ। ਇੱਥੇ ਜੇ ਗੱਲ ਕਰੀਏ ਮਿੱਟੀ ਤੇ ਪਹੁੰਚ ਰਹੀ ਹੈ, ਕਹਿੰਦੇ ਬਾਈ ਹੁਣੀ ਕਹਿੰਦੇ ਮਿੱਟੀ ਦੇ ਗੱਟੇ ਨਹੀਂ ਪਹੁੰਚ ਰਹੇ, ਪਿੰਡਾਂ ਦੇ ਵਿੱਚ ਮਿੱਟੀ ਦੇ ਗੱਟੇ ਪਏ ਨੇ, ਫਸੇ ਪਿੰਡ ਹੋ ਕਈ ਪਿੰਡਾਂ ਦੇ ਵਿੱਚ ਪਏ ਨੇ, ਉੱਥੇ ਲੇਬਰ ਦੀ ਘਾਟ ਹੈ, ਤਾਂ ਮਿੱਟੀ ਦੇ ਜੇ ਗੱਟੇ ਇੱਥੇ ਪਹੁੰਚੇ ਜਾਣ, ਕਿਉਂਕਿ ਇੱਕ ਵਾਰ ਦਿਖਾਇਆ ਜਾਵੇ। ਬਾਈ ਜੀ ਗੱਲ ਕਰ।
ਵੀਰੇ ਫਾਸਲਾ ਰਹਿ ਗਿਆ ਬਸ, ਜ਼ਿਆਦਾ ਨਹੀਂ ਹੈਗਾ। ਜਿੰਨੀ ਵੀ ਜਨਤਾ ਹੋ ਸਕਦੀ ਆ, ਅਸੀਂ ਅਪੀਲ ਕਰਦੇ ਆ ਜਿੱਥੇ ਤੱਕ ਵੀ ਇਹ ਵੀਡੀਓ ਜਾ ਰਹੀ ਆ ਉੱਥੇ ਤੱਕ ਜਨਤਾ ਆ ਸਕਦੀ ਆ, ਜੇਕਰ ਆਪਣਾ ਇਲਾਕਾ ਬਚਾਣਾ, ਨਹੀਂ ਤਾਂ ਦਸ ਦਸ ਫੁੱਟ ਹਰ ਇੱਕ ਪਿੰਡ ਵਿੱਚ ਪਾਣੀ ਚਲ ਜਾਣਾ ਵੀਰੇ।
ਹਾਂ ਹਾਂ ਹਾਂ
ਇਹ ਗੱਲ ਸੋਚ ਲਓ, ਸਮਝ ਲਓ। ਜਿੱਥੇ ਤੱਕ ਵੀ ਵੀਡੀਓ ਦੀ ਲਾਈਵ ਚੱਲ ਰਹੀ ਆ ਉੱਥੇ ਤੱਕ ਹੁਣ ਜਿਹੜੇ ਇੰਤਜ਼ਾਮ ਕਰ ਰਹੇ ਆ ਉਹ ਫਟਾਫਟ ਇੰਤਜ਼ਾਮ ਕਰਕੇ ਜਿੰਨਾ ਵੀ ਹੋ ਸਕਦਾ ਇੱਥੇ ਮਿੱਟੀ ਦੇ ਰੇਤੇ ਪਜਾਣ, ਥੈਲੇ ਪਜਾਣ ਵੀਰੇ।
ਹਾਂ ਹਾਂ ਜੀ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਡੀਸੀ ਸਾਹਿਬ ਨੂੰ ਵੀ ਬੇਨਤੀ ਹੈ, ਐਸਐਸਪੀ ਸਾਹਿਬ ਨੂੰ ਔਰ ਐਸਡੀਐਮ ਸਾਹਿਬ ਨੂੰ ਬੇਨਤੀ ਹੈ ਵੀ ਪ੍ਰਸ਼ਾਸਨ ਭੇਜੋ ਜਲਦ ਤੋਂ ਜਲਦ ਇੱਥੇ।
ਇੱਥੇ ਇੱਥੇ ਵੀਰ ਜੀ ਪ੍ਰਸ਼ਾਸਨ ਦੀ ਲੋੜ ਆ ਸਾਨੂੰ, ਪ੍ਰਸ਼ਾਸਨ ਆ ਕੇ ਇੱਥੇ ਦੇਖੇ ਵੀ ਕੀ ਹਾਲ ਹੋਇਆ ਪਿਆ।
ਅੱਛਾ ਹਾਂ
ਅਸੀਂ ਦੇਖਦੇ ਆ ਪ੍ਰਸ਼ਾਸਨ ਦੇ ਪੰਜ ਦਸ ਬੰਦੇ ਹੀ ਆ, ਕੋਈ ਜ਼ਿਆਦਾ ਨਹੀਂ ਹੈਗੇ, ਤੁਸੀਂ ਵੀ ਦੇਖਦੇ ਹੀ ਆ, ਠੀਕ ਆ ਜੀ।
ਹੂੰ ਹੂੰ ਜੀ
ਪ੍ਰਸ਼ਾਸਨ ਸਿਰਫ ਇੱਥੇ ਕੀ ਕਰਦਾ, ਤਮਾਸ਼ਾ ਦੇਖ ਰਿਹਾ ਲੋਕਾਂ ਦਾ, ਠੀਕ ਆ ਜੀ।
ਹਾਂ
ਉਹਨਾਂ ਨੇ ਕਿਸੇ ਦੀ ਕੋਈ ਹੈਲਪ ਨਹੀਂ ਕਰੀ ਜੱਜ ਨਾਲ।
ਠੀਕ ਆ ਜੀ, ਸਿਰਫ ਕਿਸੇ ਨੂੰ ਇੱਧਰ ਨੂੰ ਭਜਾਉਂਦੇ ਆ, ਕਿਸੇ ਨੂੰ ਇੱਧਰ ਨੂੰ ਭਜਾਉਂਦੇ ਆ। ਉਹ ਕੀ ਕਰ ਰਿਹਾ? ਤਮਾਸ਼ਾ ਦੇਖਦੇ ਆ ਲੋਕਾਂ ਦਾ। ਠੀਕ ਆ ਵੀਰ ਜੀ।
ਬਾਈ ਜੀ, ਗੱਲ ਕਰੀਏ, ਲੋੜ ਆ ਉਰੇ ਹੁਣ ਗੱਟਿਆਂ ਦੀ ਲੋੜ ਆ?
ਵੀਰੇ, ਬਹੁਤ ਜ਼ਰੂਰੀ ਲੋੜ ਆ ਯਾਰ, ਵੀ- ਵੀਰ ਬਣ ਕੇ ਬੇਨਤੀ ਆ ਸਭ ਨੂੰ ਯਾਰ, ਬਹੁਤ ਜ਼ਰੂਰੀ ਆ ਗੱਟੇ ਦਾ, ਬਹੁਤ ਜ਼ਰੂਰੀ ਨੇ ਬਾਈ ਜੀ।
ਬਾਈ ਜੀ, ਗੱਲ ਕਰੀਏ, ਜਮਾ ਹੀ ਨੇੜੇ ਜੇ ਕਿ ਕਿੱਕਰ ਬੜੀ ਚੱਲੀ ਖੜੀ ਦੀ, ਮੈਂ ਨਾ ਸਵੇਰੇ ਉੱਥੇ ਖੜੇ ਸੀ, ਆਪਾਂ ਇੰਟਰਵਿਊ ਕਰ ਰਹੇ ਸੀਗੇ।
ਹੁਣ ਪਾਣੀ ਦੇਖੋ ਕਿੱਥੇ ਆ ਰਿਹਾ, ਪਾਣੀ ਘੁੰਮ ਕੇ ਕਿੱਥੇ ਆ ਰਿਹਾ ਬਾਈ ਜੀ, ਬਹੁਤ ਬੁਰਾ ਹਾਲ ਆ।
ਹਾਂ ਸੰਗਤਾਂ ਵੱਲੋਂ ਸਮੋਸੇ ਵਰਤਾਏ ਜਾ ਰਹੇ ਨੇ।
ਉੱਤੇ ਜਿਹੜੀ ਸੰਗਤ
ਬਾਈ, ਸੰਗਤ ਨੂੰ ਬਤਾ ਦਿਓ।
ਬਾਈ ਜੀ, ਜਾਣੀ ਗੱਟਿਆਂ ਦੀ ਤਾਂ ਪਿੰਡਾਂ ਦੇ ਵਿੱਚ ਵੀ ਬੇਨਤੀ ਹੈ, ਤੁਹਾਡੀ ਵੀਡੀਓ ਜਿੱਥੇ ਤੱਕ ਵੀ ਜਾਂਦੀ ਹੈ, ਸ਼ੇਅਰ ਕਰਕੇ ਜ਼ਰੂਰ ਇੱਥੇ ਗੱਟੇ ਪਹੁੰਚਾਏ ਜਾਣ, ਬਹੁਤ ਜ਼ਰੂਰੀ ਹੈ।
ਦੇਖੋ ਕਿੰਨੇ ਮੁੰਡੇ ਨੌ ਇਹ ਇਹ ਪੰਜਾਬ ਵਾਲੇ ਪਤਾ ਕੀ ਕਹਿੰਦੇ ਆ, ਜਿਹੜੇ ਬੜੇ ਬੜੇ ਲੀਡਰ ਆ, ਇਹਨਾਂ ਨੇ ਕਹਿੰਦੇ ਵੀ ਨਸ਼ੇ ਵਾਲੇ ਮੁੰਡੇ ਆ। ਆ ਦੇਖਦਾ ਕੋਈ ਨਸ਼ੇ ਵਾਲਾ ਮੁੰਡਾ ਤੁਹਾਨੂੰ? ਸਾਰੇ ਮੁੰਡੇ ਨੌਜਵਾਨ ਲੱਗੇ ਹੋਏ ਆ, ਸਾਰੇ ਮਿਹਨਤੀ ਆ।
ਮਿਹਨਤੀ ਹੈ ਕਿਤੇ ਨਾ ਕਿਤੇ।
ਦੇਖੋ ਇੱਕ ਦੇ ਇੱਕ ਚੜਤਾ ਮੁੰਡਾ।
ਹਾਂ।
ਠੀਕ ਆ ਜੀ, ਇਹਨਾਂ ਸਰਕਾਰਾਂ ਨੇ ਸਾਡਾ ਫੁੱਦੂ ਬਣਾਇਆ ਪਿਆ ਲੋਕਾਂ ਦਾ।
ਦਰਿਆ ਦੇ ਵਿੱਚ ਖੜੇ ਨੇ, ਫਿਰ ਵੀ ਨਹੀਂ ਡਰਦੇ, ਹੌਸਲੇ ਬੁਲੰਦ ਨੇ ਇਹਨਾਂ ਦੇ।
ਦੇਖੋ ਕਿੰਨੇ ਹੌਸਲੇ ਬੁਲੰਦ ਆ ਮੁੰਡੇ, ਟਿਕਾ ਗਿਰਦੀਆਂ, ਟਿਕਾ ਗਿਰਨ ਦੇ ਬਾਵਜੂਦ ਵੀ ਪਿੱਚ ਖੜੇ ਆ ਮੁੰਡੇ। ਠੀਕ ਆ ਵੀਰ ਜੀ।
ਸੋ ਵੱਧ ਤੋਂ ਵੱਧ ਵੀਡੀਓ ਨੂੰ ਆਪਾਂ ਬਣਾਉਣੀ ਚਾਹੁੰਦੇ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਉਹਨਾਂ ਸੱਜਣਾ ਮਿੱਤਰਾਂ ਤੱਕ ਪਹੁੰਚਾਇਓ ਜਿਹੜੇ ਫਸਿਆ ਪਹੁੰਚ ਸਕਦੇ ਨੇ ਗੱਟੇ ਲੈ ਕੇ। ਮਿੱਟੀ ਪਹੁੰਚ ਰਹੀ ਹੈ, ਫਸਿਆ ਇੱਥੇ ਗੱਟੇ ਨਹੀਂ ਪਹੁੰਚ ਰਹੇ। ਬੰਨ ਦਾ ਸਿਰਫ ਦੋ ਢਾਈ ਫੁੱਟ ਦਾ ਹੀ ਏਰੀਆ ਰਹਿ ਗਿਆ। ਖਾਰ ਲਗਾਤਾਰ ਪੈ ਰਹੀ ਹੈ, ਹਜੇ ਕੋਈ ਬੰਨ ਟੁੱਟਿਆ ਨਹੀਂ ਹੈਗਾ। ਕੋਈ ਅਫਵਾਹ ਨਾ ਉਠਾਇਓ ਵੀ ਬੰਨ ਟੁੱਟ ਗਿਆ, ਹਜੇ ਬੰਨ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਸੋ ਵੱਧ ਤੋਂ ਵੱਧ ਵੱਧ ਤੋਂ ਵੱਧ ਬੇਨਤੀ ਹੈ ਵੀ ਗੱਟੇ ਲੈ ਕੇ ਮਿੱਟੀ ਦੇ ਪਿੰਡਾਂ ਦੇ ਵਿੱਚੋਂ ਫਸਿਆ ਬੰਨ ਦੇ ਉੱਪਰ ਪਹੁੰਚੋ। ਹਜੇ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਸੰਗਤ ਬਹੁਤ ਹੈ। ਮਿੱਟੀ ਦੇ ਗੱਟੇ ਲੈ ਕੇ ਅਗਰ ਪਹੁੰਚਦੇ ਹੋ ਤਾਂ ਇਹ ਬੰਨ ਨੂੰ ਰੋਕ ਲਾਈ ਜਾ ਸਕਦੀ ਹੈ। ਸੋ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਫਸਿਆ ਬੰਨ ਦੇ ਉੱਪਰ ਪਹੁੰਚੋ। ਧੰਨਵਾਦ ਜੀ।